ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਬੜਾ ਨਿੱਘਾ ਤੇ ਸੁਖਾਵਾਂ ਹੁੰਦਾ ਹੈ ਤੇ ਇਹਨਾਂ ਦਾ ਆਪਸ ਵਿੱਚ ਇੰਨਾ ਸਾਮੰਜਸ ਹੈ ਕਿ ਕਈ ਵਾਰੀ ਅਸੀਂ ਕਹਿੰਦੇ ਆ ਕਿ ਪਤੀ ਪਤਨੀ ਉਹ ਨਹੀਂ ਹੁੰਦੇ ਜਿਹੜੇ ਬਗੈਰ ਲੜੇ ਰਹਿ ਜਾਣ, ਪਰ ਇਹਨਾਂ ਦਾ ਇੰਨਾ ਤਾਲਮੇਲ ਹੈ। ਤੇ ਉਸੇ ਵਿੱਚੋਂ ਮੈਂ ਵੀ ਇੱਕ ਔਰਤ ਹਾਂ, ਤਾਂ ਪਤੀ ਨਾਲ ਜਿਹੜਾ ਰਿਸ਼ਤਾ ਹੁੰਦਾ ਇਹ ਸਦੀਵੀਂ ਚੱਲਦਾ ਹੈ ਤੇ ਜਿਹੜੇ ਹੋਰ ਰਿਸ਼ਤੇ ਆ ਹੌਲੀ ਹੌਲੀ ਦੂਰ ਹੋ ਜਾਂਦੇ ਆ। ਤੇ ਇਹੀ ਗਲਤੀ ਮੇਰੇ ਤੋਂ ਹੁਣ ਹੋ ਗਈ ਸਟੇਜ ਤੇ, ਮੈਂ ਆਪਣੇ ਹਸਬੈਂਡ ਦਾ ਨਾਂ ਲੈ ਬੈਠੀ, ਉਪਕਾਰ ਸਿੰਘ, ਸੋ ਮੈਂ ਮਾਫੀ ਚਾਹਨੀ ਆ। ਜਸਪਾਲ ਸਿੰਘ ਜੀ ਸਾਡੇ ਚੀਫ ਗੈਸਟ, ਬਹੁਤ ਹੀ ਸਤਿਕਾਰਯੋਗ, ਹਾਈਲੀ ਕੁਆਲੀਫਾਈਡ ਔਰ ਇਸ ਇਲਾਕੇ ਦਾ ਮਾਣ ਤਾਣ। ਤੇ ਨਾਲ ਹੀ ਮੈਂ ਹੁਣ ਸਾਡੇ
ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਜਸਪਾਲ ਸਿੰਘ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ ਬੱਚਿਆਂ ਨੂੰ ਕੁਝ ਸ਼ਬਦ ਕਹਿਣ। ਤੇ
Prince madam Jasbir Kaur ji, M D ਸਾਹਿਬ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸੁਖਬੀਰ ਕੁਮਾਰ ਬੱਲੂ ਜੀ, ਉਹਨਾਂ ਦੇ ਨਾਲ ਪੰਚ ਸੁਖਵਿੰਦਰ ਸਿੰਘ ਜੀ, ਸਾਡੇ ਮੇਰੇ ਕਲਾਸ ਫੈਲੋ ਕੱਟ ਗੁਰਮੀਤ ਸਿੰਘ ਜੀ ਐਸਆਈ ਤੇ ਰਾਣਾ ਜੀ ਤੇ ਸਕੂਲ ਦਾ ਸਟਾਫ ਤੇ ਹੋਰ ਬੱਚਿਆਂ ਦੇ ਪੇਰੈਂਟਸ, ਮਾਪੇ ਤੇ ਪਤਵੰਤੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਹਿਲਟਾਪ ਸਕੂਲ ਦੇ ਵਿੱਚ ਪੰਜਾਬੀ ਤੇ ਪੰਜਾਬੀਅਤ ਜਿਹੜੀ ਹੈ ਉਹਨੂੰ ਬਹੁਤ ਹੀ ਅਹਿਮੀਅਤ ਜਿਹੜੀ ਦਿੱਤੀ ਜਾਂਦੀ ਹੈ। ਮੈਡਮ ਜੀ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਕਿ ਬੱਚਿਆਂ ਨੂੰ, ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਗੱਤਕਾ ਸਿਖਾ ਰਹੇ ਆ, ਸਾਡੀ ਪੁਰਾਤਨ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਖੇਡਾਂ, ਜਿਹੜੀ ਕਿ ਲੜਾਈਆਂ, ਕਿਉਂਕਿ ਪਹਿਲੇ ਜਿਹੜਾ ਗੋਲਾ ਬਰੂਦ ਜਿਹੜਾ ਹੈ ਨਹੀਂ ਸੀ ਇੰਨਾ ਹੁੰਦਾ, ਤੇ ਗੱਤਕੇ ਦੇ ਨਾਲ ਹੀ ਗੁਰੂ ਸਾਹਿਬਾਨਾਂ ਨੇ ਛੇਵੀਂ ਪਾਤਸ਼ਾਹੀ ਤੋਂ ਸ਼ੁਰੂ ਕਰਕੇ ਤੇ ਲੜਾਈਆਂ ਲੜੀਆਂ ਦਸਵੇਂ ਪਿਤਾ ਨੇ ਤੇ ਹੋਰ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹਨਾਂ ਦੇ ਨਾਲ ਤਾਂ ਬੱਚੇ ਗੁਰੂ ਘਰਾਂ ਦੇ ਨਾਲ ਤੇ ਪੰਜਾਬੀ ਦੇ ਨਾਲ ਜੁੜਦੇ ਆ। ਦੂਸਰਾ ਕਿ ਬੱਚੇ ਜਿਹੜੇ ਹੈਗੇ ਆ, ਨਸ਼ਾ ਜਿਹੜਾ ਹੈ, ਜਿਸ ਨਾਲ ਅੱਜ ਕੱਲ੍ਹ ਪੰਜ ਮੰਦ ਦਰਿਆ ਵਗ ਰਿਹਾ, ਉਹਦੇ ਤੋਂ ਵੀ ਜਿਹੜਾ ਹੈ ਬੱਚੇ ਜਿਹੜੇ ਹੈ ਬਚ ਸਕਦੇ ਆ, ਬਚਦੇ ਵੀ ਆ। ਜੇਕਰ ਇੱਧਰ ਉਹਨਾਂ ਦਾ ਧਿਆਨ ਜਿਹੜਾ ਹੈ ਹੋਵੇ, ਬਹੁਤ ਵਧੀਆ ਉਪਰਾਲਾ ਹੈ। ਹੋਰ ਇਹਨਾਂ ਦੇ ਅਸੀਂ ਦੇਖਦੇ ਹਾਂ ਸਕੂਲ ਨੂੰ ਬੱਚਿਆਂ ਦੇ ਨਾਲ ਬਹੁਤ ਹੀ ਮਿਹਨਤ ਜਿਹੜੇ ਕਰਦੇ ਆ ਕਿ ਜਿਸ ਦੇ ਨਾਲ ਬੱਚੇ ਚੰਗੀਆਂ ਬੁਲੰਦੀਆਂ ਤੱਕ ਵੀ ਪਹੁੰਚਦੇ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਤੇ ਅਸੀਂ ਦੇਖਦੇ ਹਾਂ ਸਟੇਜ ਤੇ ਪੰਜਾਬੀ ਬੋਲੋ, ਪੰਜਾਬੀ ਪੰਜਾਬੀ ਲਿਖੋ, ਇਹ ਦੱਸ ਰਿਹਾ ਕਿ ਅਸੀਂ ਦੇਖਦੇ ਹਾਂ ਕਿ ਜ਼ਿਆਦਾ ਕਰਕੇ ਅਸੀਂ, ਕਿਉਂਕਿ ਬੱਚੇ ਸਾਡੇ ਬਾਹਰ ਜਾ ਰਹੇ ਆ, ਅਸੀਂ ਅੰਗਰੇਜ਼ੀ ਨੂੰ ਅਹਿਮੀਅਤ ਜ਼ਿਆਦਾ ਦੇ ਰਹੇ ਆ, ਪਰ ਆਪਣੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ, ਕਿਉਂਕਿ ਮਾਂ ਬੋਲੀ ਪਹਿਲੇ ਬੱਚੇ ਨੂੰ ਜ਼ਰੂਰ ਆਉਣੀ ਚਾਹੀਦੀ ਆ। ਅੰਗਰੇਜ਼ੀ ਤਾਂ ਹੋਰ ਭਾਸ਼ਾਵਾਂ ਤਾਂ ਬੱਚੇ ਨੇ ਸਿੱਖ ਹੀ ਲੈਣੀਆਂ ਹੁੰਦੀਆਂ ਹਨ। ਇਹਦੇ ਵਿੱਚ ਜਿਹੜਾ ਹੈ ਬਹੁਤ ਹੀ ਗਿਰਾਵਟ ਆ ਰਹੀ ਹੈ ਕਿ ਅਸੀਂ ਦੇਖਦੇ ਹਾਂ ਕਿ ਜੇਕਰ ਸਾਡੀ ਕਹਿੰਦੇ ਮਾਂ ਬੋਲੀ ਨੂੰ ਭੁੱਲ ਜਾਵਾਂਗੇ, ਕੱਖਾਂ ਵਾਂਗੂ ਰੁਲ ਜਾਵਾਂਗੇ, ਕਿ ਇਹ ਬਹੁਤ ਜ਼ਰੂਰੀ ਹੈ ਆਉਣ ਵਾਲੇ ਸਮੇਂ ਵਿੱਚ ਕਿ ਇਹ ਨਾ ਹੋਵੇ ਇਹ ਜ਼ਰੂਰ ਆ ਵਿਦੇਸ਼ਾਂ ਨੂੰ ਜਾਣ ਲਈ ਐਲਟ ਵਗੈਰਾ ਬੱਚੇ ਕਰਦੇ ਆ ਤਾਂ ਜਾਂਦੇ ਆ, ਉਹ ਤਾਂ ਸਿੱਖ ਹੀ ਲੈਣੀ ਆ, ਪਰ ਪੰਜਾਬੀ ਤੋਂ ਪੂਰੇ ਬੱਚੇ ਦੇ ਹੋ ਜਾਂਦੇ ਆ, ਆਪਣੀ ਮਾਂ ਬੋਲੀ, ਆਪਣੇ ਪੰਜਾਬ ਨੂੰ ਉਹਨਾਂ ਦਾ ਪਿਆਰ ਨਹੀਂ ਰਹਿੰਦਾ। ਇਹ ਬਹੁਤ ਵਧੀਆ ਇਹ ਕਰ ਰਹੇ ਨੇ। ਹੋਰ ਵੀ ਇਹਨਾਂ ਦੇ ਬਹੁਤ ਸਾਰੇ ਅਸੀਂ ਦੇਖਦੇ ਹਾਂ ਧਾਰਮਿਕ ਜਿਹੜੀ ਸਿੱਖਿਆ ਹੈ, ਧਰਮ ਕੋਈ ਵੀ ਹੈ ਉਹ ਮਾੜਾ ਨਹੀਂ, ਕਿਸੇ ਵੀ ਧਰਮ ਦੇ ਵਿੱਚ ਕੁਝ ਬੱਚਾ ਵੀ ਜਿਹੜਾ ਚਲੇ ਜਾਵੇ, ਉਹ ਗੁਰੂ ਘਰ ਜਿਹੜਾ ਹੈ ਗੁਰੂਆਂ ਦੀ ਸਿੱਖਿਆਵਾਂ ਤੇ ਚੱਲੇ। ਉਹ ਅਸੀਂ ਦੇਖਦੇ ਹਾਂ ਕਿ ਉਹ ਸਮਾਂ ਹੁਣ ਚੱਲ ਰਿਹਾ ਹੈ, ਨਸ਼ਿਆਂ ਦਾ ਚੱਲ ਰਿਹਾ, ਤਾਂ ਹੋਰ ਭੈੜੀਆਂ ਜਿਹੜੀਆਂ ਆਦਤਾਂ ਜਿਹੜੀਆਂ ਹੈ ਬੱਚਿਆਂ ਵਿੱਚ ਹੋ ਰਹੀਆਂ ਨੇ, ਉਹ ਉਹ ਤੋਂ ਜਿਹੜਾ ਹੈ ਬਚਿਆ ਜਾ ਸਕਦਾ ਹੈ। ਇਹ ਵੀ ਵਧੀਆ ਢੰਗ ਦੇ ਨਾਲ ਕਰਦੇ ਨੇ। ਹੋਰ ਆਪਣੇ ਜਿਹੜੇ ਬੱਚੀ ਜਿਹੜੀ ਆ ਸਾਡੀ ਸਟੇਟ ਸੈਕਟਰੀ ਮਨਜਿੰਦਰ ਕੌਰ, ਉਹ ਵੀ ਮੇਰੀ ਸਟੂਡੈਂਟ ਹੈ, ਬਹੁਤ ਵਧੀਆ ਲੱਗਾ। ਤੇ ਦਿਲਬਾਗ ਸਿੰਘ ਦੇ ਵਾਸਤੇ ਹੁਣੇ ਹੁਣੇ ਜਿਹੜਾ ਹੈ ਜਿਹੜੇ ਮੌਜੂਦਪੁਰੀ ਜਿਹੜੇ ਹੈ ਕਵਿਤਾ ਦੇ ਨਾਲ ਹਰ ਤਰ੍ਹਾਂ ਜਿਹੜਾ ਕਰਦੇ, ਉਹ ਵੀ ਮੇਰੇ ਜਿਹੜੇ ਸਟੂਡੈਂਟ ਸੀ।
ਤੇ ਮੇਰੇ ਪਹਿਲੇ ਸਟੂਡੈਂਟਾਂ ਵਿੱਚੋਂ ਉਹ ਬਲਵਾਨ ਸਿੰਘ ਸੀ, ਜਿਹੜੇ ਕਿ ਮਾਸਟਰ ਜਿਹੜੇ ਹੈ ਬਣੇ, ਤੇ ਹੋਰ ਵੀ ਬਹੁਤ ਸਾਰੇ ਉੱਚੇ ਉੱਚੇ ਅਹੁਦਿਆਂ ਤੇ ਜਿਹੜੇ ਪਹੁੰਚੇ ਹੋਏ ਨੇ। ਬਹੁਤ ਵਧੀਆ ਗੱਲ ਹੈ ਕਿ ਇਸ ਤਰ੍ਹਾਂ ਜਿਹੜਾ ਹੈ ਚੱਲ ਰਿਹਾ ਹੈ। ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਖੁਸ਼ੀ ਵਾਲੀ ਗੱਲ ਜਿਹੜਾ ਦੱਸਣ ਜਾ ਰਿਹਾ ਕਿ ਜਿਹੜਾ ਸਾਲਾਨਾ ਸਮਾਗਮ ਜਿਹੜਾ ਹੋ ਰਿਹਾ ਹੈ, ਬੱਚਿਆਂ ਦੀ ਪਰਫਾਰਮੈਂਸ ਵੀ ਜਿਹੜੀ ਹੈ ਬਹੁਤ ਹੀ ਵਧੀਆ। ਥੋੜੇ ਜਿਹੇ ਬੱਚਿਆਂ ਵਿੱਚੋਂ ਟੈਲੈਂਟ ਜਿਹੜਾ ਕੱਢ ਕੇ ਦੇਣਾ ਦਿਖਾਇਆ ਆ, ਇਹ ਵੀ ਬਹੁਤ ਵਧੀਆ ਉਪਰਾਲਾ ਆ ਕਿ ਬੱਚੇ ਦਾ ਸਟੇਜ ਤੇ ਆ ਕੇ ਕਿ ਕਿਸ ਤਰ੍ਹਾਂ ਜਿਹੜਾ ਹੈ ਆਪਣਾ ਪਰਫਾਰਮੈਂਸ ਜਿਹੜੇ ਕਰਦੇ ਆ, ਇਹਨਾਂ ਦੀ ਸਟਾਫ ਦੀ ਸਾਰੇ ਦੀ ਸਾਰੇ ਦੀ ਮਿਹਨਤ ਹੈਗੀ ਆ, ਕਰਦੇ ਨੇ। ਤੇ ਹੁਣ ਜਿਹੜੀ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਸਕੂਲ ਮਿਡਲ ਤੱਕ ਚੱਲਦਾ ਜਾ ਰਿਹਾ। ਹੁਣ ਇਹ ਸਕੂਲ ਜਿਹੜਾ ਹੈ ਅਪਗ੍ਰੇਡ ਹੋਣ ਜਾ ਰਿਹਾ ਹੈ। ਐਸੀ ਸੈਸ਼ਨ ਤੋਂ ਜਿਹੜਾ ਹੈ ਨੌਵੀਂ ਕਲਾਸ ਜਿਹੜੀ ਹੈ ਅਸੀਂ ਜਿਹੜੀ ਹੈ ਉਹ ਸ਼ੁਰੂ ਕਰਨ ਜਾ ਰਹੇ ਆ। ਇਹ ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਸਾਰੇ ਵੀ ਜਿਹਨਾਂ ਦੇ ਬੱਚੇ ਇੱਥੇ ਪੜ੍ਹਦੇ ਆ, ਉਹਨਾਂ ਨੂੰ ਵੀ ਵਧਾਈ ਦੇ ਪਾਤਰ ਹੈ। ਤਾੜੀ ਵਜਾਵਾ ਇਹਨਾਂ ਨੇ ਕਿ ਜਿਸ ਤਰ੍ਹਾਂ ਇਹ ਮਿਡਲ ਸਕੂਲ ਤੱਕ ਬੱਚਿਆਂ ਨੂੰ ਜਿਹੜਾ ਹੈ ਕਰਦੇ ਦੀ ਮਿਹਨਤ ਤੇ ਹਾਈ ਲੈਵਲ ਦੇ ਵੀ ਬੱਚੇ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਹੈ ਅਹ ਇਹਨਾਂ ਦੇ ਕੋਲ ਹੀ ਰਹਿਣਾ ਰਿਹਾ ਕਰਨਗੇ ਤੇ ਉਹ ਵੀ ਉੱਚ ਸਿੱਖਿਆ ਜਿਹੜੀ ਹੈ ਪ੍ਰਾਪਤ ਕਰਿਆ ਕਰਨਗੇ। ਹੁਣ ਮੈਂ।
Good afternoon to everyone. My name is Himani. Today I am here to share a speech on my journey through this school life. This school is an unforgettable place for me because I lived the best years of my life in this school. I had a lot of friends and I was taught by grateful teachers. So I would like to share you something I remember about this school. The loud voices of the students laughing, screaming and chatting is all what you can hear before the bell rings. Usually first classes are the roast. Students find themselves sleepy and lazy. It is the classes which I can take advantage of to stare everywhere in the classroom. I had countless fond memories sharing lunch, playing sports, participating in annual functions and activities, and learning from my teachers and friends. Mistakes I had made become valuable lessons thanks to the support me around me. These experiences taught me the real memories of love and teamwork. Looking back, it feels like a beautiful dream. I am grateful to my parents, friends, and teachers for shaping this incredible journey. Now, I want to share some lines about Principal Ma'am Jasbir Kaur. Ma'am, I am very thankful to you ਕਿ ਤੁਸੀਂ ਮੈਨੂੰ ਹਰ ਵੇਲੇ ਔਖੇ ਸਮੇਂ ਤੇ ਸਪੋਰਟ ਕੀਤਾ, ਮੇਰੇ ਨਾਲ ਰਹੇ ਹਮੇਸ਼ਾ। ਅੱਜ ਤੱਕ ਮੈਨੂੰ ਕਿਸੇ ਵੀ ਚੀਜ਼ ਵਿੱਚ ਕਦੇ ਨਾ ਨਹੀਂ ਕਰੀ। ਜਦੋਂ ਵੀ ਮੈਂ ਬਿਮਾਰ ਹੋਈ ਹਾਂ, ਤੁਸੀਂ ਹਰ ਵੇਲੇ ਮੇਰਾ ਸਾਥ ਦਿੱਤਾ। ਤੁਸੀਂ ਅੱਜ ਤੱਕ ਸਾਨੂੰ ਜਿੰਨੀਆਂ ਵੀ ਐਕਟੀਵਿਟੀਆਂ ਸਿਖਾਈਆਂ, ਅੱਗੇ ਵਧਣਾ ਸਿਖਾਇਆ ਸਾਨੂੰ। ਜਿੰਨੇ ਸਾਲ ਮੈਂ ਤੁਹਾਡੇ ਕੋਲ ਪੜ੍ਹੀ, ਤੁਸੀਂ ਸਾਨੂੰ ਉਹਨਾਂ ਸਾਲਾਂ ਵਿੱਚ ਹਰ ਇੱਕ ਚੀਜ਼ ਸਿਖਾਈ, ਜੋ ਕਿ ਬਹੁਤ ਹੀ ਮੇਰੇ ਲਈ thankful. Ma'am, I like you one thing most, that you are an independent woman. ਤੁਸੀਂ ਕਦੇ ਵੀ ਕਿਸੇ ਕੰਮ ਵਿੱਚ ਨਿਰਭਰ ਨਹੀਂ ਹੋਏ ਕਿਸੇ ਤੇ, ਸਗੋਂ ਆਪ ਹੀ ਅੱਗੇ ਵੱਧ ਕੇ ਹਰ ਕੰਮ ਕੀਤਾ ਹੈ। Ma'am, once again, thank you so much. Ma'am, please come on the stage.
Himani ਔਰ ਨਵਦੀਪ, ਰਾਜਦੀਪ। ਕਹਿੰਦੇ ਹੁੰਦੇ ਟੀਚਰ ਕਈ ਵਾਰੀ ਬੱਚਿਆਂ ਨੂੰ ਭੁੱਲ ਜਾਂਦੇ ਆ, ਪਰ ਬੱਚੇ ਟੀਚਰ ਨੂੰ ਨਹੀਂ ਕਦੇ ਭੁੱਲਦੇ। ਤੇ ਮੈਂ ਥੋੜੀ ਭਾਵੁਕ ਹਾਂ ਕਿਉਂਕਿ ਇਹਨਾਂ ਨੇ ਲਾਈਨਸ ਹੀ ਇਸ ਤਰ੍ਹਾਂ ਦੀਆਂ ਅਨਾਉਂਸ ਕੀਤੀਆਂ, ਮੈਥੋਂ ਬੋਲ ਨਹੀਂ ਹੋਣਾ। ਤੇ ਮੈਂ ਇੰਨਾ ਹੀ ਕਹਿੰਦੀ ਹਾਂ ਕਿ ਮੇਰੇ ਬੱਚੇ ਬਹੁਤ ਹੀ ਲਾਇਕ ਸੀ। ਹੁਣ ਮੇਰੇ ਸਕੂਲ 'ਚ ਨਹੀਂ ਹੈ, ਪਰ ਅੱਗੇ ਆਪਣੀ ਅਗਲੀ ਸਟੱਡੀ ਕਰ ਰਹੇ ਆ ਤੇ ਮੇਰੀ ਹਮੇਸ਼ਾ ਇਹਨਾਂ ਲਈ ਸ਼ੁਭਕਾਮਨਾਵਾਂ ਰਹਿਣਗੀਆਂ। ਤੇ ਮੈਂ ਚਾਹੁੰਦੀ ਹਾਂ ਕਿ ਇਹਨਾਂ ਦੀ ਪਰਮਾਤਮਾ ਲੰਬੀ ਉਮਰ ਕਰੇ ਤੇ ਇਹ ਉਚਾਈਆਂ ਛੂਹਣ ਦਾ ਹੌਸਲਾ ਬੁਲੰਦ ਕਰਨ। Thank you.
Uh, Good afternoon, everyone. I'm Rajdeep. A very good afternoon, Honorable Principal Ma'am, audience, and dear students. Today we gather to celebrate our annual day. It allows students to improve their communication and public speaking skills. First of all, thank you to our Principal Ma'am. When addressing the Principal Ma'am during an annual function, you can highlight her dedication to the school community. I am grateful for your unwavering guidance and support that allows me to shine brightly. Thank you for being a true inspiration to all of us. You create a positive learning environment where students thrive. A great principal like you is the heart of the school. I will thank you to Principal Ma'am for being a good student. So thank you at the end or use phrases like I appreciate your time and attention. Thank you for listening. I'm grateful for your presence or thank you for the opportunity to speak with you today. I like your one more thing. You are a dependent woman. Thank you, ma'am.
ਇਕੱਤਰ ਹੋਏ ਸਾਰੇ ਹੀ ਪੇਰੈਂਟਸ, ਪਤਵੰਤੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਵੀ ਪੇਰੈਂਟਸ ਆਏ ਨੇ ਜਾਂ ਜਿਹੜੇ ਪਤਵੰਤੇ ਸੱਜਣ ਆਏ ਨੇ, ਆਪਣੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ ਸਕੂਲ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿਉਂਕਿ ਜਿਹੜਾ ਅਜਿਹਾ ਫੰਕਸ਼ਨ ਹੈ, ANNUL FUNCTION ਜਿਹੜਾ ਹੈ ਚੱਲ ਰਿਹਾ, ਇਹਦੇ ਵਿੱਚ ਸਕੂਲ ਵਾਲੇ ਕੀ ਕੁਝ ਬੱਚਿਆਂ ਨੂੰ ਸਿਖਾ ਰਹੇ ਹਨ, ਕਿਸ ਤਰ੍ਹਾਂ ਦੀ ਸਿੱਖਿਆ ਦੇ ਰਹੇ ਹਨ, ਉਹਦੇ ਬਾਰੇ ਬੱਚਿਆਂ ਦੀ ਪਰਫਾਰਮੈਂਸ ਤੋਂ ਪਤਾ ਲੱਗਦਾ। ਜਿਸ ਤਰ੍ਹਾਂ ਸਕਿਟਸ ਜਿਹੜੀਆਂ ਸੀਗੀਆਂ, ਅਸੀਂ ਵੇਖਦੇ ਹਾਂ ਕਿ ਅੱਜ ਸਮਾਂ ਅਜਿਹਾ ਆ ਗਿਆ ਟੈਕਨੋਲੋਜੀ ਦਾ ਕਿ ਜਿਹੜਾ ਮੋਬਾਈਲ ਹੈ, ਇਹ ਸਾਡੀ ਜ਼ਿੰਦਗੀ ਬਦਲ ਕੇ ਹੀ ਰੱਖ ਦਿੱਤੀ। ਮੈਂ ਦੇਖਦਾ ਹਾਂ ਕਿ ਜਿੱਦਾਂ ਛੋਟੇ ਬੱਚੇ ਆ, ਪਹਿਲੇ ਛੋਟੇ ਬੱਚਿਆਂ ਨੂੰ ਖਿਡਾਇਆ ਜਾਂਦਾ ਸੀ, ਉਹਨਾਂ ਲਈ ਟਾਈਮ ਦਿੱਤਾ ਜਾਂਦਾ ਸੀ ਕਿ ਉਹ ਵਧਣ ਫੁੱਲਣ, ਨੱਠਣ, ਕੁੱਦਣ, ਖੇਡਣ। ਪਰ ਬੜੇ ਦੁੱਖ ਦੇ ਨਾਲ ਗੱਲ ਕਹਿਣ ਲੱਗਾ ਕਿ ਬੱਚੇ ਨੂੰ ਚੁੱਪ ਕਰਾਉਣ ਦੀ ਬਜਾਏ, ਉਹਨੂੰ ਖਿਡੌਣਿਆਂ ਨਾਲ ਖੇਡਣ ਦੀ ਬਜਾਏ, ਅੱਜ ਕੱਲ੍ਹ ਦੀਆਂ, ਗੁੱਸਾ ਨਾ ਕਰਿਓ, ਮਾਵਾਂ ਜਿਹੜੀਆਂ ਨੇ ਮੋਬਾਈਲ ਫੜਾ ਦਿੰਦੀਆਂ ਨੇ, ਬੇਟਾ ਖੇਡੀ ਜਾ। ਇਹ ਬਹੁਤ ਬੁਰੀ ਬੁਰਾਈ ਆ। ਅਸੀਂ ਦੇਖਦੇ ਇਸ ਨੇ ਸਮਾਜ ਜਿਹੜਾ ਹੈ ਉਹਨੂੰ ਇੱਕ ਕਿਸ ਤਰ੍ਹਾਂ ਨਾਲ ਕਹੀਏ ਤੋੜ ਕੇ ਬਣਾ ਰੱਖ ਦਿੱਤਾ ਕਿ ਬੱਚਾ ਜਿਹੜਾ ਹੈ ਉਹਦਾ ਫਿਰ ਬੌਧਿਕ ਜਿਹੜਾ ਹੈ ਵਿਕਾਸ ਜਿਹੜਾ ਹੈ ਨਹੀਂ ਹੁੰਦਾ। ਬੱਚਿਆਂ ਨੇ ਇਸ ਕਿੱਥੇ ਦੀ ਜਿਹੜੀ ਦੱਸੀ ਆ, ਕਿਉਂਕਿ ਬੱਚਾ ਉਹਨਾਂ ਗੇਮਾਂ ਵਿੱਚ ਹੀ ਜਿਹੜਾ ਹੈ ਰੁੱਝ ਜਾਂਦਾ ਕਿ ਜਿਸ ਦੇ ਨਾਲ ਅਸੀਂ ਦੇਖਦੇ ਹਾਂ ਕਿ ਜਿਹੜੇ ਬੱਚੇ ਆ ਉਹਨਾਂ ਦੀ ਆਈ ਸਾਈਟ ਜਿਹੜਾ ਹੈ, ਪਿੱਛੇ ਤੁਸੀਂ ਸੁਣਿਆ ਵੀ ਹੋਣਾ ਆ ਕਿ ਦਿਮਾਗੀ ਤੌਰ ਤੇ ਵੀ ਬੱਚੇ ਜਿਹੜੇ ਆ ਉਹ ਕਮਜ਼ੋਰ ਹੋ ਜਾਂਦੇ ਆ ਜਿਹੜੇ ਇਦਾਂ ਮੋਬਾਈਲ ਜਿਹੜਾ ਹੈ ਦੇਖਦੇ ਆ। ਪਲੀਜ਼ ਜਿਹੜੇ ਮੇਰੀ ਆਵਾਜ਼ ਸੁਣਦੇ ਆ ਕਿ ਉਹ ਜ਼ਰੂਰ ਇਸ ਵੱਲ ਧਿਆਨ ਦੇਣ ਕਿ ਆਪਣੇ ਬੱਚਿਆਂ ਨੂੰ ਜਿਹੜਾ ਹੈ ਇਹ ਖਿਡੌਣਾ ਦੇਣ ਦੀ ਬਜਾਏ ਤੇ ਹੋਰ ਤਰ੍ਹਾਂ ਜਿਹੜਾ ਚੁੱਪ ਕਰਾ ਲਿਆ ਜਾਵੇ, ਇਹ ਜ਼ਰੂਰੀ ਆ। ਕਿਉਂਕਿ ਜਿਹੜੇ ਬੱਚੇ ਆ ਉਹ ਹੀ ਆਉਣ ਵਾਲੇ ਜਿਹੜੇ ਸਮਾਂ ਜਿਹੜਾ ਹੈ ਉਹ ਸਾਡੇ ਨੇਤਾ ਆ ਜਾਂ ਹੋਰ ਬੜੇ ਬੜੇ ਜਿਹੜੇ ਹੈ ਲੀਡਰ ਜਿਹੜੇ ਹੈ, ਇਹਨਾਂ ਵਿੱਚੋਂ ਹੀ ਪੈਦਾ ਹੋਏ ਆ। ਤੇ ਚੰਗੀਆਂ ਸਟੱਡੀ ਕਰ ਲੈਣਗੇ, ਪੜ੍ਹ ਲੈਣਗੇ ਤੇ ਉਹ ਚੰਗੀਆਂ ਪੋਸਟਾਂ ਤੇ ਪਹੁੰਚਣਗੇ ਜੇਕਰ ਉਹਨਾਂ ਦਾ ਬੌਧਿਕ ਵਿਕਾਸ ਹੋਏਗਾ। ਅਸੀਂ ਦੇਖਦੇ ਹਾਂ ਕਿ ਬੱਚੇ ਜਿਹੜੇ ਹੈ, ਉਹਨਾਂ ਨੂੰ ਖੇਡ ਇਹੀ ਹੋ ਗਈ ਆ ਕਿ ਬੱਚੇ ਜਿਹੜੇ ਹੈ ਇੱਧਰ ਹੀ ਧਿਆਨ ਰੱਖਦੇ ਆ। ਇਹ ਬਹੁਤ ਹੀ ਵੱਡੀ ਸਮੱਸਿਆ ਹੈ, ਇਹਦੇ ਤੇ ਗੌਰ ਕਰਨ ਦੀ ਲੋੜ ਹੈ। ਹੁਣ ਮੈਂ ਬਹੁਤਾ ਸਮਾਂ ਨਹੀਂ ਲੈਣਾ। ਸਾਡੇ ਵਿੱਚ ਬਹੁਤ ਹੀ ਪਿਆਰੇ ਸਰਦਾਰ ਗੁਰਮੀਤ ਸਿੰਘ ਜੀ ਕਰੀਮਪੁਰ ਕਲਾਸ ਫੈਲੋ ਨੇ, ਏਐਸਆਈ ਰਿਟਾਇਰ ਹੋਏ ਨੇ। ਇੱਕ ਹੋਰ ਉਹਨਾਂ ਨੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਦੱਸੀ ਕਿ ਮੈਨੂੰ ਸਰਬਸੰਮਤੀ ਨਾਲ ਸਰਪੰਚ ਵੀ ਬਣਾ ਦਿੱਤਾ ਗਿਆ। ਤਾੜੀ ਵਜਾ ਦਿਓ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਪਿੰਡਾਂ ਵਿੱਚ ਆਮ ਸਰਬਸੰਮਤੀ ਦੇ ਨਾਲ ਬਹੁਤ ਹੀ ਘੱਟ ਸਰਪੰਚ ਜਿਹੜੇ ਹੈ ਬਣੇ ਆ। ਇਹਨਾਂ ਨੂੰ ਸੁਭਾਗਾ ਜਿਹੜਾ ਹੈ ਮੌਕਾ ਮਿਲਿਆ, ਇਹ ਵਧਾਈ ਦੇ ਪਾਤਰ ਹੈ। ਇਹਨਾਂ ਨੂੰ ਮੈਂ ਆਪਣੇ ਵੱਲੋਂ ਜਿਹੜਾ ਬਹੁਤ ਸਾਰੀ ਵਧਾਈ ਦਿੰਦਾ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਵਿੱਚ ਕਲਾ ਵਿੱਚ ਰੱਖੇ ਤੇ ਇਹ ਆਪਣੇ ਸਕੂਲ ਦਾ, ਆਪਣੇ ਅਹ, ਪਿੰਡ ਦਾ ਵਿਕਾਸ ਜਿਹੜਾ ਹੈ ਕਰਨ। ਹੁਣ ਇਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਹੈ। ਮੈਡਮ ਜੀ, ਅੱਜ ਸਨਮਾਨਿਤ ਕਰੀਏ ਨੇ।